ਆ ਗਈ।
ਹੁਣ ਆ ਗਈ। ਹੁਣ ਆ ਗਈ। Hello, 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 hello. ਠੀਕ ਹੈ ਜੀ। ਸ਼ੁਕਰਾਨ ਮਿਹਰਬਾਨ, ਬਹੁਤ ਸਾਰੀ ਮੁਹੱਬਤ ਸਾਰੇ ਦੋਸਤਾਂ ਮਿੱਤਰਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਦੇ ਸਾਰੇ ਤੰਦਰੁਸਤ ਹੋ, ਬਿਹਤਰੀਨ ਹੋ। ਹੁਣ ਦੱਸੋ ਪਿਆਰੇ ਵਿਦਿਆਰਥੀਓ, ਆਵਾਜ਼ ਜਿਹੜੀ ਹੈ ਠੀਕ ਆ ਰਹੀ ਹੈ ਸਾਰੇ ਵਿਦਿਆਰਥੀਆਂ ਤੱਕ? ਤੇ ਤੁਹਾਡਾ ਸਵਾਗਤ ਕਰਦੇ ਹਾਂ। ਮੈਂ ਬਸ ਇਹੀ ਕਿਹਾ ਸੀ ਵੀ ਤੁਹਾਡਾ ਸਾਰਿਆਂ ਦਾ ਖੈਰ ਮਕਦਮ ਕਰਦੇ ਹਾਂ ਅਰੋੜਾ ਕਲਾਸ ਦੇ ਇਸ ਆਨਲਾਈਨ ਪਲੇਟਫਾਰਮ ਦੇ ਉੱਪਰ। ਜਿਸ ਤਰੀਕੇ ਨਾਲ ਤੁਸੀਂ ਜਾਣਦੇ ਹੋ ਸਾਰੇ ਦੇ ਸਾਰੇ ਵਿਦਿਆਰਥੀਓ ਵੀ ਆਪਣੀ ਹਰ ਰੋਜ਼ 5 ਵਜੇ ਕਲਾਸ ਹੁੰਦੀ ਹੈ ਤੇ ਅੱਜ ਆਪਾਂ ਨੂੰ ਥੋੜੀ ਜੀ ਦੇਰੀ ਹੋ ਗਈ ਇਸ ਕਲਾਸ ਦੇ ਵਿੱਚ ਇਸ ਇਸ਼ੂ ਕਰਕੇ। ਚਲੋ ਕੋਈ ਗੱਲ ਨਹੀਂ, ਤਾਂ ਸ਼ੁਰੂ ਕਰਦੇ ਹਾਂ ਆਪਾਂ ਬਿਨਾਂ ਕਿਸੇ ਦੇਰੀ ਦੇ ਕਲਾਸ ਨੂੰ ਸ਼ੁਰੂ ਕਰਦੇ ਹਾਂ ਅੱਜ ਦੇ ਸੈਸ਼ਨ ਨੂੰ। ਪਰ ਮੇਰੀ ਤੁਹਾਡੇ ਸਾਰਿਆਂ ਸਾਹਮਣੇ ਗੁਜ਼ਾਰਿਸ਼ ਰਹੂਗੀ ਕਿ ਇਸ ਸੈਸ਼ਨ ਦਾ ਲਿੰਕ ਆਪਣੇ ਉਹ ਲੋੜਵੰਦ ਵਿਦਿਆਰਥੀਆਂ ਤੱਕ ਜ਼ਰੂਰ ਪਹੁੰਚਾਇਓ ਜਿਹੜੇ ਪਿਆਰੇ ਵਿਦਿਆਰਥੀ ਲੈਕਚਰਰ ਕੇਡਰ ਦੀ ਜਾਂ ਮਾਸਟਰ ਕੇਡਰ ਦੀ ਤਿਆਰੀ ਕਰ ਰਹੇ ਆ। ਤੇ ਤੁਸੀਂ ਇਹ ਵੀ ਜਾਣਦੇ ਹੋ ਵੀ ਇਹ ਜਿਹੜੀ ਕਲਾਸ ਆਪਣੀ ਹਰ ਰੋਜ਼ ਮਾਸਟਰ ਕੇਡਰ ਤੇ ਲੈਕਚਰਰ ਕੇਡਰ ਦੇ ਸੰਦਰਭ ਵਿੱਚ ਹੁੰਦੀ ਹੈ ਤੇ ਆਪਾਂ ਇੱਕ ਇਹ ਲੜੀ ਤੋਰੀ ਹੋਈ ਹੈ ਜਿਹਦੇ ਵਿੱਚ ਆਪਾਂ ਇਹਨਾਂ ਦੇ ਸੰਦਰਭ ਦੇ ਵਿੱਚ ਜਿਹੜੇ ਆਪਣੇ ਪ੍ਰੀਵੀਅਸ ਈਅਰ ਪੇਪਰਾਂ ਦੇ ਸਵਾਲ ਨੇ ਉਹ ਕਰਦੇ ਹੁੰਨੇ ਆ ਤੇ ਆਪਾਂ 20 ਵਾਲੇ ਪੇਪਰ ਦੇ ਸਵਾਲ ਕਰ ਰਹੇ ਹਾਂ ਤੇ ਅੱਜ ਕੁਝ ਕੁ ਸਵਾਲ ਲੈ ਕੇ ਤੁਹਾਡੇ ਸਾਹਮਣੇ ਸਨਮੁਖ ਹੋਏ ਆ। ਤਾਂ ਸ਼ੁਰੂ ਕਰਦੇ ਹਾਂ ਦੋਸਤੋ, ਆਗਾਜ਼ ਕਰਦੇ ਹਾਂ ਅੱਜ ਦੇ ਸੈਸ਼ਨ ਦਾ। ਪਹਿਲਾ ਸਵਾਲ ਮੈਂ ਤੁਹਾਡੇ ਸਾਹਮਣੇ ਬਿਨਾਂ ਕਿਸੇ ਦੇਰੀ ਤੋਂ, ਕਿਉਂਕਿ ਬਹੁਤ ਹੀ ਦੇਰੀ ਹੋ ਗਈ ਹੈ ਪਹਿਲਾਂ, ਹੁਣ ਬਿਨਾਂ ਕਿਸੇ ਦੇਰੀ ਤੋਂ ਆਪਾਂ ਸ਼ੁਰੂ ਕਰਦੇ ਹਾਂ। ਤਾਂ ਆਹ ਟੈਲੀਗ੍ਰਾਮ ਚੈਨਲ ਆਪਣਾ ਪੰਜਾਬੀ ਵਿਦ ਪੁਨੀਤ ਸਰ, ਇਸ ਨੂੰ ਜਰੂਰ ਜੁਆਇਨ ਕਰਿਓ। ਪਹਿਲਾ ਸਵਾਲ ਤੁਹਾਡੇ ਸਾਹਮਣੇ, ਕਹਿੰਦੇ ਕਿਸ ਲੇਖਕ ਨੂੰ ਗਿਆਨਪੀਠ ਦਾ ਅਵਾਰਡ ਮਿਲਿਆ ਹੈ? ਬਹੁਤ ਸੌਖੇ ਸੌਖੇ ਸਵਾਲ ਹੈ ਤੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ। ਵੈਸੇ ਤਾਂ ਆਪਾਂ 17 ਵਾਲਾ ਪੇਪਰ ਕੀਤਾ ਹੈ ਵੀ ਕੋਈ ਵੀ ਪੇਪਰ ਹੁੰਦਾ ਹੈ ਮਾਸਟਰ ਕੇਡਰ ਦਾ ਜਾਂ ਲੈਕਚਰਰ ਕੇਡਰ ਦਾ, ਉਹਦੇ ਵਿੱਚ ਜੇ ਮਾਸਟਰ ਕੇਡਰ ਦੇ ਪੇਪਰ ਦੀ ਗੱਲ ਕਰਦੇ ਹਾਂ ਤਾਂ 150 ਸਵਾਲ ਹੁੰਦਾ ਹੈਗਾ। 150 ਦੇ ਵਿੱਚੋਂ ਆਪਣਾ ਕੁਝ ਸਵਾਲ ਹੈ ਜਿਹੜੇ ਮੰਨ ਲਓ 50 ਸਵਾਲ ਆਪਾਂ ਕਹਿ ਸਕਦੇ ਹਾਂ ਵਧੀਆ ਲੈਵਲ ਦੇ ਹੁੰਦੇ ਆ, 50 ਸਵਾਲ ਬਿਲਕੁਲ ਠੀਕ ਲੋ ਲੈਵਲ ਦੇ ਕਹਿ ਸਕਦੇ ਹਾਂ ਤੇ 50 ਸਵਾਲ ਹੈ ਜਿਹੜੇ ਉਹ ਮੀਡੀਅਮ ਲੈਵਲ ਦੇ ਹੁੰਦੇ ਆ, ਹਨਾ। ਤਾਂ ਉਹਦੇ ਵਿੱਚ ਵੀ ਇਹਨਾਂ ਦੀ ਰੇਸ਼ੋ ਅੱਡ ਅੱਡ ਹੈ, ਉਹ ਮੈਂ ਤੁਹਾਨੂੰ ਸਮੇਂ-ਸਮੇਂ ਤੇ ਯਾਦ ਕਰਵਾਉਂਦਾ ਰਹੂੰਗਾ, ਸਮੇਂ-ਸਮੇਂ ਤੇ ਦੱਸਦਾ ਰਹੂੰਗਾ ਵੀ ਕਿੰਨੇ ਪਰਸੈਂਟ ਸਵਾਲ ਔਖੇ ਆਉਂਦੇ ਆ, ਕਿੰਨੇ ਪਰਸੈਂਟ ਸਵਾਲ ਸੌਖੇ ਆਉਂਦੇ ਆ। ਵੈਸੇ ਜੇ ਦੇਖਿਆ ਜਾਵੇ ਇਹ ਕੋਈ ਅਤਕਥਨੀ ਨਹੀਂ ਹੈਗੀ ਵੀ ਕੋਈ ਔਖੀ ਚੀਜ਼ ਨਹੀਂ ਹੁੰਦੀ, ਜੇ ਆਪਾਂ ਪੜ੍ਹ ਕੇ ਗਏ ਆ ਤਾਂ ਕੋਈ ਔਖੀ ਚੀਜ਼ ਆਪਾਂ ਨੂੰ ਨਹੀਂ ਲੱਗਣੀ। ਤਾਂ ਕਿਸ ਲੇਖਕ ਨੂੰ ਗਿਆਨਪੀਠ ਅਵਾਰਡ ਨਹੀਂ ਮਿਲਿਆ ਜਾਂ ਮਿਲਿਆ ਹੈ? ਤਾਂ ਆਪਾਂ ਕਹਾਂਗੇ ਗੁਰਦਿਆਲ ਸਿੰਘ ਨੂੰ ਮਿਲਿਆ ਜੀ 1999 ਦੇ ਵਿੱਚ। ਬਹੁਤ ਸਾਰੇ ਵਿਦਿਆਰਥੀ ਕਹਿੰਦੇ ਆ ਮੜੀ ਦੇ ਦੀਵੇ ਨੂੰ ਮਿਲਿਆ ਤੇ ਬਹੁਤ ਸਾਰੇ ਵਿਦਿਆਰਥੀ ਕਹਿੰਦੇ ਆ ਸਮੂਹਿਕ ਰਚਨਾਵਾਂ ਨੂੰ ਮਿਲਿਆ। ਤਾਂ ਆਪਾਂ ਇਹਨਾਂ ਦੇ ਮੜੀ ਦੇ ਦੀਵੇ ਨੂੰ ਵੀ ਯਾਦ ਰੱਖਣਾ ਤੇ ਸਮੂਹਿਕ ਰਚਨਾਵਾਂ ਨੂੰ ਵੀ ਯਾਦ ਰੱਖਣਾ। ਜਿਸ ਅਕੋਰਡਿੰਗ, ਜਿਸ ਬਹਾਅ ਤੇ ਆਪਾਂ ਨੂੰ ਵਿਕਲਪ ਆਉਣਗੇ, ਉਸ ਅਕੋਰਡਿੰਗ ਹੀ ਆਪਾਂ, ਉਸ ਅਨੁਸਾਰ ਹੀ ਆਪਾਂ ਵਿਕਲਪਾਂ ਨੂੰ ਚੂਜ਼ ਕਰਾਂਗੇ, ਉਸ ਅਨੁਸਾਰ ਹੀ ਆਪਾਂ ਵਿਕਲਪਾਂ ਨੂੰ ਟਿਕ ਕਰਾਂਗੇ। ਤੇ ਇਹ ਜਿਹੜਾ ਦੂਜਾ ਅਵਾਰਡ ਸੀ ਇਹਨਾਂ ਨੂੰ ਮਿਲਿਆ ਸੀ ਤੇ ਪਹਿਲਾ ਜਿਹੜਾ ਗਿਆਨਪੀਠ ਅਵਾਰਡ ਸੀ ਭਾਈ ਉਹ ਕਿਹਨੂੰ ਮਿਲਿਆ ਸੀ ਪਹਿਲਾ?
ਪਹਿਲਾ ਅਵਾਰਡ ਇਹ ਗਿਆਨਪੀਠ ਕਿਹਨੂੰ ਮਿਲਿਆ ਸੀ? ਤਾਂ ਉਹ ਮਿਲਿਆ ਸੀ ਅਮਰਤਾ ਪ੍ਰੀਤਮ ਨੂੰ। ਕਦੋਂ ਮਿਲਿਆ ਸੀ ਪਿਆਰੇ ਵਿਦਿਆਰਥੀਓ? ਤਾਂ ਆਪਾਂ ਆਖਾਂਗੇ 1981 ਜਾਂ 1982 ਦੇ ਵਿੱਚ। ਕੁਝ ਵਿਦਵਾਨ 81 ਮੰਨਦੇ ਆ, ਕੁਝ 82 ਮੰਨਦੇ ਆ। ਇਹ ਕਿਹੜੀ ਰਚਨਾ ਦੇ ਲਈ ਮਿਲਿਆ ਸੀ? ਕਾਗਜ਼ ਤੇ ਕੈਨਵਸ ਲਈ ਮਿਲਿਆ ਸੀ। ਤਾਂ ਅੱਜ ਤੱਕ ਆ ਪੰਜਾਬੀ ਰਾਈਟਰਾਂ ਨੂੰ ਦੋਵਾਂ ਨੂੰ ਹੀ ਗਿਆਨਪੀਠ ਅਵਾਰਡ ਮਿਲਿਆ। ਗਿਆਨਪੀਠ ਅਵਾਰਡ ਮਰਨ ਉਪਰੰਤ ਨਹੀਂ ਦਿੱਤਾ ਜਾਂਦਾ। ਇਹ ਸਾਹਿਤ ਦੇ ਖੇਤਰ ਵਿੱਚ ਸਰਵਉੱਚ ਅਵਾਰਡ ਮੰਨਿਆ ਜਾਂਦਾ ਪਿਆਰੇ ਵਿਦਿਆਰਥੀਓ, ਇਸ ਗੱਲ ਦਾ ਤੁਸੀਂ ਖਿਆਲ ਰੱਖਣਾ ਹੈ। ਅਗਲਾ ਸਵਾਲ ਤੁਹਾਡੇ ਸਾਹਮਣੇ ਆ, ਕਹਿੰਦੇ ਪੁੰਨਿਆਂ ਦਾ ਚਾਨਣ ਕਿਸ ਦੀ ਰਚਨਾ ਹੈ? ਬਹੁਤ ਸੋਹਣਾ ਸਵਾਲ ਹੈ। ਪੁੰਨਿਆਂ ਦਾ ਚਾਨਣ, ਪੁੰਨਿਆਂ ਦੀ ਰਾਤ ਤਾਂ ਸੁਣੀ ਹੈ, ਪਰ ਇਹ ਪੁੰਨਿਆਂ ਦਾ ਚਾਨਣ ਹੈ। ਕਹਿੰਦੇ ਚਰਨ ਸਿੰਘ ਸ਼ਹੀਦ ਦੀ ਹੈ, ਜਸਵੰਤ ਸਿੰਘ ਕਮਲ ਦੀ ਹੈ, ਗੁਰਬਖਸ਼ ਸਿੰਘ ਦੀ ਹੈ ਜਾਂ ਅਮਰਤਾ ਪ੍ਰੀਤਮ ਦੀ ਹੈ? ਦੇਖੋ ਜੀ, ਇਹ ਅਮਰਤਾ ਪ੍ਰੀਤਮ ਦੀ ਤਾਂ ਨਹੀਂ ਹੈਗੀ ਜੀ। ਹਾਂਜੀ, ਆ ਸਾਰਿਆਂ ਦਾ ਸਵਾਗਤ ਕਰਦੇ ਹਾਂ, ਸਾਰਿਆਂ ਦਾ ਸਵਾਗਤ ਕਰਦੇ ਹਾਂ। Very good evening, very good evening, hello ਜੀ, ਹੈਲੋ ਹੈਲੋ। ਤਾਂ ਪੁੰਨਿਆਂ ਦਾ ਚਾਨਣ, ਜੇਕਰ ਗੱਲ ਕਰੀਏ ਪੁੰਨਿਆਂ ਦੇ ਚਾਨਣ ਦੀ, ਤਾਂ ਇਹ ਪਿਆਰੇ ਵਿਦਿਆਰਥੀਓ ਜਸਵੰਤ ਸਿੰਘ ਕਮਲ ਦੀ ਸਵੈ ਜੀਵਨੀ ਮੰਨੀ ਜਾਂਦੀ ਹੈ, ਆਤਮ ਕਥਾ ਮੰਨੀ ਜਾਂਦੀ ਹੈ ਜਾਂ ਆਟੋਬਾਇਓਗ੍ਰਾਫੀ ਵੀ ਕਹਿ ਸਕਦੇ ਹੋ। ਵੈਸੇ ਵਿਦਵਾਨ ਇਹਨੂੰ ਆਪਣੀ ਭਾਸ਼ਾ ਦੇ ਵਿੱਚ ਕੀ ਦੱਸਦੇ ਨੇ? ਵਿਥਿਆ ਦੱਸਦੇ ਨੇ ਵੀ ਇਹ ਮੇਰੀ ਆਤਮ ਵਿਥਿਆ ਹੈ, ਇਹ ਮੇਰੀ ਆਪਣੀ ਕਹਾਣੀ ਹੈ, ਇਹ ਮੇਰੀ ਆਪ ਬੀਤੀ ਹੈ। ਤਾਂ ਇਹ ਕਿਹਦੀ ਹੈ? ਜਸਵੰਤ ਸਿੰਘ ਕਮਲ ਦੀ। ਜਸਵੰਤ ਸਿੰਘ ਕਮਲ, ਮੈਂ ਉਸ ਜਸਵੰਤ ਸਿੰਘ ਕਮਲ ਦੀ ਗੱਲ ਕਰ ਰਿਹਾ ਪਿਆਰੇ ਵਿਦਿਆਰਥੀਓ, ਜਿਸ ਨੂੰ ਤੁਸੀਂ ਨਾਵਲ ਦਾ ਬਾਬਾ ਬੋਹੜ ਮੰਨ ਕੇ ਚੱਲਦੇ ਹੋ, ਜਿਸ ਨੂੰ ਤੁਸੀਂ ਨਾਵਲ ਦਾ ਬਾਬਾ ਬੋਹੜ ਮੰਨ ਕੇ ਚੱਲਦੇ ਹੋ। ਹੁਣ ਇੱਥੇ ਬਹੁਤ ਸਾਰੇ ਵਿਦਿਆਰਥੀ ਉਲਝ ਜਾਂਦੇ ਆ, ਸਾਹਿਤ ਦਾ ਬਾਬਾ ਬੋਹੜ ਸੰਤ ਸਿੰਘ ਸੇਖੋਂ ਹੈ ਤੇ ਨਾਵਲ ਦਾ ਬਾਬਾ ਬੋਹੜ ਜਸਵੰਤ ਸਿੰਘ ਕਮਲ ਹੈ। ਇਸ ਦੋ ਗੱਲਾਂ ਦਾ ਤੁਸੀਂ ਖਿਆਲ ਰੱਖਣਾ ਹੈਗਾ। ਬਹੁਤ ਵਧੀਆ ਜੀ। ਹਾਂ, ਕਹਿੰਦੇ ਸਰ ਅਮਰਤਾ ਨੂੰ ਸਾਹਿਤ ਅਕਾਦਮੀ ਅਵਾਰਡ ਮਿਲਿਆ, ਪਹਿਲੀ ਮਹਿਲਾ ਸੀ ਜਾਂ ਗਿਆਨਪੀਠ ਦੀ? ਤਾਂ ਦੇਖੋ ਗਿਆਨਪੀਠ ਅਵਾਰਡ ਵੀ ਪਹਿਲਾਂ ਅਮਰਤਾ ਪ੍ਰੀਤਮ ਨੂੰ ਮਿਲਿਆ, ਸਾਹਿਤ ਅਕਾਦਮੀ ਅਵਾਰਡ ਦੀ ਵੀ ਪਹਿਲੀ ਮਹਿਲਾ ਜਿਹੜੀ ਪ੍ਰਾਪਤ ਕਰਨ ਵਾਲੀ ਉਹ ਅਮਰਤਾ ਪ੍ਰੀਤਮ ਹੀ ਹੋਈ ਹੈ, ਕਿਉਂਕਿ 1955 ਚ ਉਹ ਭਾਈ ਵੀਰ ਸਿੰਘ ਨੂੰ ਮਿਲ ਗਿਆ, 1956 ਚ ਉਹ ਅਮਰਤਾ ਪ੍ਰੀਤਮ ਨੂੰ ਮਿਲ ਗਿਆ। ਤਾਂ ਸਾਹਿਤ ਅਕਾਦਮੀ ਅਵਾਰਡ ਪ੍ਰਾਪਤ ਕਰਨ ਵਾਲੀ ਵੀ ਉਹ ਪਹਿਲੀ ਇਸਤਰੀ ਮੰਨੀ ਜਾਂਦੀ ਹੈ। ਠੀਕ ਹੈ ਜੀ, ਤਾਂ ਇਹ ਵੀ ਬਹੁਤ ਵਧੀਆ। ਧੰਨਵਾਦ ਜੀ, ਧੰਨਵਾਦ ਜੋਤ ਜੀ। ਤਾਂ ਘੜੇ ਨੂੰ ਹੱਥ ਲਾਇਆ ਤੇ ਸਾਰਾ ਹੀ ਟੱਬਰ ਤੇ ਆਇਆ। ਤਾਂ ਆਪਾਂ ਕਹਾਂਗੇ ਜੀ ਜਦੋਂ ਘੜੇ ਨੂੰ ਹੱਥ ਲਾਇਆ ਤਾਂ ਸਾਰੇ ਪਾਣੀ ਮੰਗਣ ਲੱਗ ਗਏ। ਤਾਂ ਆਪਾਂ ਮੈਂ ਬੋਲ ਹੀ ਗਿਆ ਵੈਸੇ ਹਨਾ, ਇਹ ਆਪਣੇ ਸੁਭਾਗੀ ਮੂੰਹ ਦੇ ਉੱਪਰ ਚੜੇ ਹੁੰਦੇ ਆ ਇਹ ਸਾਰੇ ਮੁਹਾਵਰੇ ਤੇ ਅਖਾਣ। ਤਾਂ ਆਪਾਂ ਕਹਾਂਗੇ ਸਾਰਾ ਟੱਬਰ ਤੇ ਆਇਆ, ਟੱਬਰ ਉੱਤਰ ਆ ਜਾਊਗਾ। ਅਗਲਾ ਸਵਾਲ ਹੈ, ਕਹਿੰਦੇ ਹੇਠ ਲਿਖਿਆਂ ਵਿੱਚੋਂ ਵਿਆਹ ਸਮੇਂ ਗਾਉਣ ਵਾਲਾ ਗੀਤ ਕਿਹੜਾ ਹੈ? ਦੇਖੋ ਵਿਆਹ ਸਮੇਂ ਲੋਰੀ ਤਾਂ ਕੌਣ ਸੁਣਾਉਂਦਾ ਹਨਾ, ਵਿਆਹ ਸਮੇਂ ਬਰਾਤੀਆਂ ਨੂੰ ਸਮਾਉਣਾ ਥੋੜੀ ਹੁੰਦਾ ਲੋਰੀ ਸਮਾ ਕੇ। ਟੱਪਾ, ਸੁਹਾਗ ਜਾਂ ਕੀ? ਭਾਈ ਦੱਸੋ ਮਾੜਾ ਜਿਹਾ ਉੱਤਰ ਦੱਸੋ, ਇਹਦਾ ਕੀ ਆ ਸਕਦਾ ਹੈਗਾ? ਹਾਂ, ਭਾਈ ਵੀਰ ਸਿੰਘ ਨੂੰ ਮਿਲਿਆ ਸੀ, ਬਿਲਕੁਲ ਜੀ। ਮੰਗਵਾ ਲਿਆ ਉੱਥੋਂ ਜੀ? ਅੱਛਾ
ਚੱਕ ਨਹੀਂ ਆਉਣ ਲੱਗੇ ਸਾਈਡ ਤੇ।
ਅੱਛਾ, ਠੀਕ ਹੈ ਜੀ, ਬਹੁਤ ਵਧੀਆ। ਠੀਕ ਹੈ ਜੀ, ਠੀਕ ਹੈ, ਚਲੋ ਬਹੁਤ ਬਹੁਤ ਧੰਨਵਾਦ ਜੀ। ਤਾਂ ਆਪਾਂ ਕਹਾਂਗੇ ਹੇਠ ਲਿਖਿਆ ਚੋਂ ਵਿਆਹ ਸਮੇਂ ਗਾਇਆ ਜਾਣ ਵਾਲਾ ਗੀਤ ਸੁਹਾਗ। ਦੋਸਤੋ ਸੁਹਾਗ ਜਿਹੜਾ ਹੈ ਕੁੜੀਆਂ ਦੇ ਵਿਆਹ ਸਮੇਂ ਗਾਇਆ ਜਾਂਦਾ ਹੈ, ਕੁੜੀਆਂ ਦੇ ਵਿਆਹ ਵਿੱਚ, ਕੁੜੀਆਂ ਦੇ ਵਿਆਹ ਵਿੱਚ ਗਾਇਆ ਜਾਣ ਵਾਲਾ ਗੀਤ ਹੈ, ਵਿਆਹ ਵਿੱਚ ਗਾਇਆ ਜਾਣ ਵਾਲਾ ਗਾਇਆ ਜਾਣ ਵਾਲਾ ਗੀਤ ਹੈ ਦੋਸਤੋ, ਠੀਕ ਹੈ, ਕੁੜੀਆਂ ਦੇ ਵਿਆਹ ਵਿੱਚ ਗਾਇਆ ਜਾਣ ਵਾਲਾ ਗੀਤ ਹੈ। ਬਹੁਤ ਵਧੀਆ। ਕਹਿੰਦੇ ਉਦਮ ਦਾ ਕੀ ਅਰਥ ਹੈ ਦੋਸਤੋ? ਉਦਮ ਦਾ ਕੀ ਅਰਥ ਹੈ? ਤਾਂ ਉਦਮ ਦਾ ਮਤਲਬ ਚਿੰਤਾ ਕਰਨਾ ਨਹੀਂ ਹੋ ਸਕਦਾ, ਇੱਛਾ ਕਰਨਾ ਨਹੀਂ ਹੋ ਸਕਦਾ। ਆਪਾਂ ਨਹੀਂ ਕਹਿ ਦਿੰਦੇ ਹੁੰਦੇ ਵੀ ਉਦਮ ਅੱਗੇ ਲక్ష్ਮੀ, ਪੱਖੇ ਅੱਗੇ ਪੌਣ। ਤਾਂ ਆਪਾਂ ਕਹਿ ਸਕਦੇ ਹਾਂ ਜੇ ਚੁਸਤ ਦਾ ਵਿਰੋਧੀ ਸ਼ਬਦ ਦੇਖ ਕੇ ਸੁਸਤ ਆਉਂਦਾ ਹੈ, ਆਲਸੀ ਦਾ ਵਿਰੋਧੀ ਸ਼ਬਦ ਦੇਖ ਕੇ ਤਾਂ ਉਦਮੀ ਆਉਂਦਾ ਹੈ। ਉਦਮੀ ਦਾ ਮਤਲਬ ਹੁੰਦਾ ਉਦਮ ਕਰਨ ਵਾਲਾ। ਆਪਾਂ ਨੂੰ ਵੀ ਦਿਲ ਤੇ ਜੀ ਦੇ ਨਾਲ ਉਦਮ ਕਰਨਾ ਚਾਹੀਦਾ ਹੈ, ਠੀਕ ਹੈ। ਤਾਂ ਬਹੁਤ ਵਧੀਆ। ਤਾਂ ਆਪਾਂ ਆਖਾਂਗੇ ਇਹਦਾ ਉੱਤਰ ਕੀ ਆਊਗਾ? ਕੋਸ਼ਿਸ਼ ਕਰਨਾ। ਕੋਸ਼ਿਸ਼ ਕਰਨਾ ਹੀ ਕੀ ਹੁੰਦਾ ਹੈ? ਉਦਮ ਕਰਨਾ ਹੁੰਦਾ ਹੈ। ਮਾਘੀ ਦਾ ਮੇਲਾ ਕਿਸ ਥਾਂ ਉੱਪਰ ਲੱਗਦਾ ਹੈ? ਬਹੁਤ ਸੋਹਣਾ ਸਵਾਲ ਹੈ ਵੀ ਮਾਘੀ ਦਾ ਮੇਲਾ ਕਿਸ ਥਾਂ ਉੱਪਰ ਧਾਰਮਿਕ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ। ਤਾਂ ਆਪਾਂ ਨੂੰ ਪਤਾ ਹੈ ਦੋਸਤੋ, ਨਨਕਾਣਾ ਸਾਹਿਬ ਨਹੀਂ ਲੱਗਦਾ, ਤਲਵੰਡੀ ਸਾਬੋ ਵੀ ਨਹੀਂ ਲੱਗਦਾ, ਸ਼੍ਰੀ ਮੁਕਤਸਰ ਸਾਹਿਬ ਲੱਗਦਾ ਹੈ, ਜਿਸ ਦਾ ਪੁਰਾਣਾ ਨਾਮ ਖਦਰਾਣੀ ਦੀ ਢਾਬ ਸੀਗਾ। 40 ਮੁਕਤਿਆਂ ਦੀ ਯਾਦ ਦੇ ਵਿੱਚ ਜਿਹੜਾ ਮਾਘੀ ਦਾ ਮੇਲਾ ਹੈ ਉਹ ਮਨਾਇਆ ਜਾਂਦਾ ਹੈ ਦੋਸਤੋ। ਇੱਕ ਮੁਕਤਸਰ ਸਾਹਿਬ ਦੇ ਵਿੱਚ ਪਿੰਡ ਬਾਮ ਦੇ ਵਿੱਚ ਵਿਦਿਆ ਮਾਤਾ ਦਾ ਮੇਲਾ ਵੀ ਲੱਗਦਾ ਹੈ, ਇਹ ਵੀ ਤੁਸੀਂ ਯਾਦ ਰੱਖਣਾ ਹੈਗਾ, ਠੀਕ ਹੈ ਜੀ। ਬਹੁਤ ਵਧੀਆ। ਹਾਂਜੀ, 4-5 ਮਿੰਟ ਹੋਏ ਆ ਜੀ, ਹੁਣੇ ਕਲਾਸ ਸਟਾਰਟ ਹੋਈ ਆ। ਅੱਜ ਥੋੜਾ ਜਿਹਾ ਟੈਕਨੀਕਲ ਇਸ਼ੂ ਕਰਕੇ ਕਲਾਸ ਜਿਹੜੀ ਲੇਟ ਹੋ ਗਈ ਸੀ। ਚਰਮਖ ਦਾ ਸੰਬੰਧ ਕਿਹਦੇ ਨਾਲ ਹੈ? ਇਹਦਾ ਸਵਾਲ ਬੀਬੀਆਂ ਕਰਨਗੀਆਂ, ਭਾਵ ਕਿ ਜਿੰਨੀਆਂ ਵੀ ਕੁੜੀਆਂ ਨੇ ਇਹ ਇਸ ਸਵਾਲ ਦਾ ਉੱਤਰ ਉਹ ਕਰਨਗੀਆਂ। ਵੈਸੇ ਮੁੰਡੇ ਵੀ ਕਰ ਸਕਦੇ ਆ, ਕੋਈ ਚੱਕਰ ਨਹੀਂ ਹੈਗਾ, ਪਰ ਉਹਨਾਂ ਨੂੰ ਇਹ ਪਤਾ ਹੋ ਸਕਦਾ ਹੈਗਾ। ਬਾਕੀ ਵੇਖਦੇ ਹਾਂ ਕੀ ਪਤਾ ਲੱਗਦਾ ਹੈ। ਦੱਸੋ ਭਾਈ ਉੱਤਰ ਕੀ ਆ ਸਕਦਾ ਹੈ ਇਹਦਾ? ਉੱਤਰ ਕੀ ਆ ਸਕਦਾ? ਜਲਦੀ ਜਲਦੀ ਕਰਿਓ ਮਾੜਾ ਜਿਹਾ, ਕੀ ਉੱਤਰ ਆ ਸਕਦਾ ਇਹਦਾ? ਤਾਂ ਆਪਾਂ ਆਖਾਂਗੇ ਦੋਸਤੋ ਚਰਮਖ ਦਾ ਸੰਬੰਧ ਕਿਸ ਨਾਲ ਹੁੰਦਾ ਹੈ? ਤਾਂ ਚਰਮਖ ਦਾ ਸੰਬੰਧ ਚਰਖੇ ਦੇ ਨਾਲ ਹੁੰਦਾ ਹੈ ਦੋਸਤੋ। ਚਰਖਾ ਜਿਹੜਾ ਸ਼ਬਦ ਹੈ ਨਾ ਦੋਸਤੋ, ਜੇ ਮੈਂ ਤੁਹਾਨੂੰ ਗੱਲ ਕਹਾਂ, ਚਰਖਾ ਜਿਹੜਾ ਸ਼ਬਦ ਆ ਉਹ ਇੱਕ ਫਾਰਸੀ ਭਾਸ਼ਾ ਦਾ ਸ਼ਬਦ ਹੈ, ਯਾਦ ਰੱਖਿਓ। ਫਾਰਸੀ ਭਾਸ਼ਾ ਦੇ ਸ਼ਬਦ ਚਰਖ ਤੋਂ ਬਣਿਆ ਹੈ। ਫਾਰਸੀ ਭਾਸ਼ਾ ਦੇ ਸ਼ਬਦ ਚਰਖ ਤੋਂ ਬਣਿਆ। ਜਿਹੜਾ ਚਰਖਾ ਸ਼ਬਦ ਹੈ ਇਹ ਫਾਰਸੀ ਭਾਸ਼ਾ ਦੇ ਸ਼ਬਦ ਚਰਖ ਤੋਂ ਬਣਿਆ ਹੈ। ਇਸ ਚਰਖ ਦਾ ਮਤਲਬ ਕੀ ਹੁੰਦਾ ਹੈ? ਪਹੀਆ। ਇਸ ਚਰਖ ਦਾ ਮਤਲਬ ਕੀ ਹੁੰਦਾ ਹੈ? ਪਹੀਆ, ਜਾਂ ਆਪਾਂ ਕਹਿ ਦਿੰਦੇ ਹਾਂ ਗੋਲ ਗੋਲ ਘੁੰਮਣ ਵਾਲਾ, ਗੋਲ ਗੋਲ ਘੁੰਮਣ ਵਾਲਾ ਇਸ ਦਾ ਕੀ ਮੰਨਿਆ ਜਾਂਦਾ ਹੈ? ਅਰਥ ਮੰਨਿਆ ਜਾਂਦਾ ਹੈ। ਇਹ ਨਾ ਦੋਸਤੋ ਇਹਦੇ ਬਹੁਤ ਸਾਰੇ ਕੀ ਹੁੰਦੇ ਨੇ, ਚਰਖੇ ਦੇ ਹਿੱਸੇ ਹੁੰਦੇ ਨੇ। ਜਿਵੇਂ ਚਰਖੇ ਦਾ ਜਿਹੜਾ ਹਿੱਸਾ ਹੈ ਉਹ ਕੀ ਮੰਨਿਆ ਜਾਂਦਾ? ਚਰਮਖ ਮੰਨਿਆ ਜਾਂਦਾ ਹੈ। ਹੁਣ ਚਰਮਖ ਕੀ ਹੁੰਦਾ ਆਪਾਂ ਨੂੰ ਪਤਾ ਹੈ। ਇੱਕ ਤਾਂ ਚਰਖੇ ਦਾ ਆਹ ਹਿੱਸਾ ਆ ਗਿਆ, ਇੱਕ ਉਹਦੇ ਫੱਟੀ ਲੱਗ ਗਈ ਤੇ ਤਿੰਨ ਉਹਦੇ ਇੱਥੇ ਐ ਚੀਜ਼ਾਂ ਦੀਆਂ ਬਣ ਜਾਂਦੀਆਂ ਨੇ। ਤਾਂ ਇਹਨਾਂ ਦੇ ਵਿੱਚ ਉੱਥੇ ਮੋਹਰੀਆਂ ਕੱਢੀਆਂ ਜਾਂਦੀਆਂ ਨੇ ਤੇ ਆ ਮੋਹਰੀਆਂ ਵਿੱਚ ਦੀ ਨਾ ਇੱਕ ਸੂਤ ਦੀ ਜਾਂ ਚਮੜੇ ਦੀ ਉਹ ਕੱਢੀ ਜਾਂਦੀ ਹੈ ਰੱਸੀ ਜੀ, ਤਾਂ ਉਸ ਨੂੰ ਕੀ ਕਿਹਾ ਜਾਂਦਾ? ਚਰਮਖ ਪਾਉਣਾ। ਤਾਂ ਉਹ ਕੀ ਹੁੰਦਾ ਹੈ? ਚਰਮਖ ਪਾਉਣਾ ਹੁੰਦਾ ਹੈ। ਤਾਂ ਆਪਾਂ ਕਹਾਂਗੇ ਚਰਖੇ ਦਾ ਚਰਮਖ ਕੀ ਹੁੰਦਾ ਹੈ? ਹਿੱਸਾ ਹੁੰਦਾ ਹੈਗਾ। ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ, ਇਹਦਾ ਮਤਲਬ ਵੀ ਦੱਸ ਦਿਓ ਮੈਨੂੰ ਕੀ ਹੈ ਤੇ ਹੈ ਵੀ ਕੀ, ਇਹ ਵੀ ਦੱਸ ਦਿਓ। ਤਾਂ ਪੜ੍ਹਦੇ ਸਾਰ ਹੀ ਪਤਾ ਲੱਗ ਗਿਆ ਹੋਊਗਾ ਵੀ ਕੀ ਹੈ ਇਹ, ਹਨਾ। ਨਿੱਕੀ ਜਿਹੀ ਕੁੜੀ ਤੇ ਲੈ ਪਰਾਂਦਾ ਤੁਰੀ, ਤਾਂ ਇਹ ਦੱਸੋ ਭਾਈ ਹੈ ਕੀ ਇਹ? ਵੈਰੀ ਗੁੱਡ ਈਵਨਿੰਗ ਜੀ, ਵੈਰੀ ਗੁੱਡ ਈਵਨਿੰਗ। ਕਿੰਨਾ ਟਾਈਮ ਹੋ ਗਿਆ ਜੀ? ਹਜੇ ਕੁਝ ਕੀ ਟਾਈਮ ਹੀ ਹੋਇਆ ਹੈਗਾ, ਹਜੇ 12:30 ਮਿੰਟ ਹੋਇਆ ਕਲਾਸ ਚੱਲੀ ਨੂੰ ਭਾਈ, ਕੋਈ ਜ਼ਿਆਦਾ ਸਮਾਂ ਨਹੀਂ ਹੋਇਆ, ਬਸ 20 ਕੁ ਮਿੰਟ ਦੀ ਕਲਾਸ ਲਾਉਣੀ ਆਪਾਂ। ਦੱਸੋ ਭਾਈ।
ਠੀਕ ਹੈ ਜੀ। ਦੱਸੋ ਜੀ, ਉੱਤਰ ਕੀ ਆਊਗਾ? ਬੁਝਾਰਤ ਹੈ। ਇਹਦਾ ਅਰਥ ਕੀ ਹੈ, ਮੈਨੂੰ ਦੱਸਿਓ, ਇਹ ਬੁਝਾਰਤ ਦਾ ਮਤਲਬ ਕੀ ਹੈ? ਪਿੱਪਲ ਪੱਤੀਆਂ ਕਿੱਥੋਂ ਦਾ ਗਹਿਣਾ? ਹੁਣ ਪੱਤੀਆਂ ਮੱਥੇ ਤੇ ਤਾਂ ਪਾਉਣੋਂ ਰਿਹਾ ਬੰਦਾ, ਹੱਥਾਂ 'ਚ ਵੀ ਪਾਉਣੋਂ ਰਿਹਾ, ਬਾਹਾਂ 'ਚ ਵੀ ਪਾਉਣਾ ਰਿਹਾ, ਕਿੱਥੋਂ ਦਾ ਗਹਿਣਾ ਹੈ? ਕੰਨਾਂ ਦਾ ਗਹਿਣਾ। ਇੱਕ ਮਾਮੇ ਮੁਰਕੀਆਂ ਇਹਦੇ ਨਾਲ ਹੀ ਮਿਲਦੀਆਂ ਜੁਲਦੀਆਂ ਨੇ, ਉਹ ਵੀ ਕੀ ਹੈ? ਕੰਨਾਂ ਦਾ। Very good. ਸੂਈ ਧਾਗਾ, ਠੀਕ ਹੈ ਜੀ, ਬਹੁਤ ਵਧੀਆ, ਹਾਂ ਪਤਾ ਬਿਲਕੁਲ, ਸੂਈ ਧਾਗਾ। ਇਛਰਾ ਨਾਮ ਦਾ ਪਾਤਰ ਕਿਸ ਕਿੱਸੇ ਵਿੱਚ ਆਉਂਦਾ ਹੈ? ਇਛਰਾ, ਰਾਣੀ ਇਛਰਾ। ਹਾਂ, ਹੁਣ ਆਪਾਂ ਪੜ੍ਹਿਆ ਸੀ, ਇਹ ਆਪਾਂ ਕਿੱਸਾ ਹੀ ਪੜ੍ਹਿਆ ਸੀ ਸਾਰਾ। ਹੁਣ ਆਪਾਂ ਹੀਰ ਰਾਂਝੇ ਦਾ ਕਿੱਸਾ ਵੀ ਚੰਗੇ ਤਰੀਕੇ ਨਾਲ ਜਾਣਦੇ ਹਾਂ। ਹੁਣ ਹੀਰ ਰਾਂਝੇ ਦਾ ਜਿਹੜਾ ਕਿੱਸਾ ਸੀ, ਉਹ ਸਭ ਤੋਂ ਪਹਿਲਾਂ ਤਾਂ ਦਮੋਦਰ ਨੇ ਲਿਖਿਆ ਸੀ, ਫਿਰ ਉਹ ਕਿਸ ਨੇ ਲਿਖਿਆ ਸੀ? ਵਾਰਿਸ ਸ਼ਾਹ ਨੇ ਲਿਖਿਆ ਸੀ। ਇਹ ਗੱਲ ਦਾ ਤਾਂ ਤੁਹਾਨੂੰ ਨਾਰਮਲ ਹੀ ਗਿਆਨ ਹੋਣਾ ਚਾਹੀਦਾ ਹੈਗਾ। ਸੱਸੀ ਪੁੰਨੂ ਦਾ ਕਿੱਸਾ ਦੇਖੋ, ਸੱਸੀ ਦੇ ਵਿੱਚ ਦੋ ਸੱਸੇ ਪੈਂਦੇ ਆ, ਤਾਂ ਇਹ ਕਿਹਨੇ ਲਿਖਿਆ ਸੀ? ਹਾਸ਼ਮ ਸ਼ਾਹ ਨੇ ਲਿਖਿਆ ਸੀ। ਤਾਂ ਹਾਸ਼ਮ ਸ਼ਾਹ ਵੀ ਜਦੋਂ ਲਿਖਦੇ ਆ, ਦੋ ਸੱਸੇ ਪੈਂਦੇ ਆ। ਹੁਣ ਪੂਰਨ ਭਗਤ ਦਾ ਕਿੱਸਾ ਕਾਦਰ ਯਾਰ ਨੇ ਲਿਖਿਆ ਸੀ। ਕਿਹਨੇ ਲਿਖਿਆ ਸੀ? ਯਾਰਾਂ ਦਾ ਯਾਰ ਕਾਦਰ, ਤਾਂ ਕਰਕੇ ਭਗਤ ਬਣ ਗਿਆ, ਐਂ ਯਾਦ ਰੱਖਿਓ। ਆ ਜਿਹੜਾ ਹੈ ਇਹ ਮਸ਼ਹੂਰ ਪੀਲੂ ਦਾ ਹੋਇਆ, ਪਰ ਇਹ ਲਿਖਿਆ ਕਿਹਨੇ ਸੀ? ਹਾਫਿਜ਼ ਬਰਖੁਰਦਾਰ ਨੇ ਵੀ ਲਿਖਿਆ ਸੀ। ਹਾਫਿਜ਼ ਬਰਖੁਰਦਾਰ ਨੇ ਵੀ ਲਿਖਿਆ ਸੀ, ਯਾਦ ਰੱਖਿਓ, ਜਿਹਨੇ ਪੰਜਾਬੀ ਨੂੰ ਸਭ ਤੋਂ ਪਹਿਲੀ ਵਾਰ ਕੀ ਆਖਿਆ ਸੀ? ਪੰਜਾਬੀ ਆਖਿਆ ਸੀ 1670 ਜਾਂ 72 ਦੇ ਵਿੱਚ। ਤਾਂ ਦੱਸੋ ਭਈ ਇਹ ਕਿਸ ਦੇ ਪਾਤਰ ਹੈ? ਪੂਰਨ ਭਗਤ ਦੇ। ਬਿਲਕੁਲ। ਪੂਰਨ ਭਗਤ ਜਿਹੜਾ ਹੁੰਦਾ ਹੈਗਾ, ਉਹਦੀ ਮੰਮੀ ਦਾ ਨਾਮ, ਭਾਵ ਕਿ ਮਾਂ ਦਾ ਨਾਮ ਰਾਣੀ ਇਛਰਾ ਹੁੰਦਾ ਤੇ ਦੂਜੀ ਮਤਰੇਈ ਮਾਂ ਦਾ ਨਾਮ ਲੂਣਾ ਹੁੰਦਾ। ਆਪਾਂ ਨੂੰ ਪਤਾ ਹੈ ਵੀ ਉਹ ਜਦੋਂ ਘਰ ਛੱਡਦਾ ਹੈ, ਭੋਰੇ ਦੇ ਵਿੱਚ ਭੇਜਦੇ ਹਨ ਉਹਨੂੰ, ਹਨਾ, ਤੇ ਉਦੋਂ ਭੋਰੇ ਦੇ ਵਿੱਚੋਂ ਜਦੋਂ ਉਹ ਵਾਪਸ ਆਉਂਦਾ ਤੇ ਬਾਅਦ ਦੇ ਵਿੱਚ ਪੂਰਨ ਭਗਤ ਨੂੰ ਸਜ਼ਾ ਦਿੱਤੀ ਜਾਂਦੀ ਹੈ, ਤਾਂ ਰਾਣੀ ਇਛਰਾ ਦੀ ਅੱਖਾਂ ਦੀ ਜਿਹੜੀ ਰੌਸ਼ਨੀ ਹੈ ਉਹ ਚਲੀ ਜਾਂਦੀ ਹੈ। ਤਾਂ ਇਛਰਾ ਉਹਨਾਂ ਦੀ ਮਾਤਾ ਜੀ ਦਾ ਨਾਮ ਸੀ, ਆਪਾਂ ਨੂੰ ਪਤਾ ਹੈ, ਆਪਾਂ ਪੜ੍ਹਿਆ ਸੀ। ਪੀਚੋ ਬੱਕਰੀ ਕੀ ਹੈ? ਤਾਂ ਪੀਚੋ ਬੱਕਰੀ ਪਕਵਾਨ ਥੋੜੀ ਹੈ ਯਾਰ, ਹਨਾ। ਕਿੱਧਰ ਗਿਆ ਬਾਈ? ਪਕਵਾਨ ਥੋੜੀ ਹੈ, ਤੂੰ ਭੱਜਦਾ ਕਿੱਧਰ ਹੈ ਯਾਰ? ਕੋਈ ਨਹੀਂ, ਰੁਕ ਜਾ। ਪਕਵਾਨ ਥੋੜੀ ਹੈ, ਇਹ ਕੀ ਹੈ? ਇੱਕ ਲੋਕ ਖੇਡ ਹੈ। ਬਹੁਤ ਵਧੀਆ। ਅੱਗੇ, ਸਿਰ ਗੁੰਦ ਦੇ ਕਪੂਤੀਏ ਨੈਣ ਨੀ, ਸਿਰ ਉੱਤੇ ਪਾ ਡਾਕ ਬੰਗਲਾ। ਇਹ ਸਤ ਓਹੋ, ਮੈਥੋਂ ਪੂਰੀ ਕਿਉਂ ਹੋ ਜਾਂਦੀ ਹੈ? ਮੈਂ ਤਾਂ ਤੁਹਾਨੂੰ ਸਵਾਲ ਪੜ੍ਹ ਕੇ ਸੁਣਾਉਣਾ ਹੁੰਦਾ। ਚਲੋ ਅੱਧੇ ਜਣੇ ਨੂੰ ਪਤਾ ਨਹੀਂ ਲੱਗਿਆ ਹੋਣਾ ਫਿਰ ਵੀ। ਤਾਂ ਇਹਦਾ ਉੱਤਰ ਕਰਿਓ, ਕੀ ਆ ਸਕਦਾ ਹੈਗਾ? ਕਹਿੰਦੇ ਸਿਰ ਗੁੰਦ ਦੇ ਕਪੂਤੀਏ ਨੈਣੀ, ਸਿਰ ਉੱਤੇ ਪਾ ਕੀ, ਸਿਰ ਉੱਤੇ ਪਾ ਕੀ? ਤਾਂ ਆਪਾਂ ਕਹਾਂਗੇ ਡਾਕ ਬੰਗਲਾ। ਹੁਣ ਤਾਂ ਸੁਣ ਲਿਆ ਹੋਊਗਾ ਨਾ। ਤਾਂ ਡਾਕ ਬੰਗਲਾ ਕੀ ਹੁੰਦਾ ਹੈ ਦੋਸਤੋ? ਸਿਰ ਦਾ ਗਹਿਣਾ ਹੁੰਦਾ ਹੈ, ਯਾਦ ਰੱਖਿਓ। ਜਿਹੜੀਆਂ ਅੱਜ ਕੱਲ ਕੁੜੀਆਂ ਪਫ ਬਣਾਉਂਦੀਆਂ ਸੀ ਜਾਂ ਪੁਰਾਣੇ ਟਾਈਮ ਤੇ ਪਫ ਬਣਾਉਂਦੀਆਂ ਸੀ, ਤਾਂ ਆਪਾਂ ਕਹਿੰਦੇ ਨਹੀਂ ਅੱਜ ਕੁੜੀਆਂ ਪਫ ਕਰੀ ਫਿਰਦੀਆਂ ਹੁੰਦੀਆਂ ਅੱਜ ਕੱਲ ਦੇ ਟਾਈਮ ਦੇ ਵਿੱਚ, ਤਾਂ ਉਹ ਇੱਥੇ ਇੱਕ ਕਲਿੱਪ ਜੀ ਪਾ ਕੇ ਉੱਪਰ ਦੀ ਸਿਰ ਗੁੰਦਣ ਦਾ ਕੀ ਹੁੰਦਾ ਸੀ? ਸਟਾਈਲ ਹੁੰਦਾ ਸੀ। ਇੱਕ ਕਲਿੱਪ ਜਿਹਾ ਪਾ ਕੇ ਉਹਦੇ ਉੱਪਰ ਦੀ ਸਿਰ ਗੁੰਦ ਦਿੱਤਾ ਜਾਂਦਾ ਸੀ, ਉਸ ਨੂੰ ਡਾਕ ਬੰਗਲਾ ਆਖਿਆ ਜਾਂਦਾ ਸੀ। ਠੀਕ ਹੈ, ਚਲੋ ਭਾਈ, ਸੱਗੀ ਫੁੱਲ ਵੀ ਸਿਰ ਦਾ ਗਹਿਣਾ ਹੀ ਆ। ਕਿਹੜਾ ਲੋਕ ਸਾਜ਼ਾਂ ਦਾ ਸਹੀ ਜੁੱਟ ਹੈ? ਲੋਕ ਸਾਜ਼ਾਂ ਦਾ ਪਿਆਨੋ, ਪਿਆਨੋ ਨਹੀਂ ਹੈਗਾ, ਹਨਾ, ਤਾਂ ਇਹ ਆਪਸ਼ਨ ਗਲਤ ਹੋ ਗਈ। ਢੋਲ ਆ ਨਹੀਂ ਹੈਗਾ, ਠੀਕ ਹੈ। ਅੱਗੇ ਕਹਿੰਦੇ ਢੋਲਕ, ਕਾਟੋ, ਗਿਟਾਰ ਤੇ ਇੱਕ ਤਾਰਾ। ਦੱਸੋ ਉੱਤਰ ਕੀ ਆਊਗਾ ਇਹਦਾ? ਬੀ ਤੇ ਸੀ ਦੇ ਵਿੱਚੋਂ ਦੱਸ ਦਿਓ, ਮੈਂ ਇਹਨੇ ਚੁਆਇਸ ਤੁਹਾਨੂੰ ਦੇਤੀ ਵੀ ਬੀ ਤੇ ਸੀ ਦੇ ਵਿੱਚੋਂ ਉੱਤਰ ਕੀ ਆਊਗਾ। ਦੇਖੋ, ਬੀ ਤੇ ਸੀ ਦੇ ਵਿੱਚੋਂ ਉੱਤਰ ਕੀ ਆ ਸਕਦਾ ਤੁਹਾਡੇ ਅਨੁਸਾਰ ਭਾਈ, ਸਾਰੇ ਜਣਿਆਂ ਦੇ? ਕਿਆ ਪਤਾ ਨਹੀਂ।
ਬੀ ਤੇ ਸੀ ਦੇ ਵਿੱਚੋਂ ਕੀ ਉੱਤਰ ਆ ਸਕਦਾ ਹੈ ਤੁਹਾਡੇ ਖਿਆਲ ਦੇ ਨਾਲ? ਤਾਂ ਬੀ ਉੱਤਰ ਆ ਰਿਹਾ ਸਾਰੇ ਜਣਿਆਂ ਦਾ, ਢੋਲਕ ਤੇ ਕਾਟੋ। ਪੱਕੀ ਗੱਲ ਹੈ? ਮੈਨੂੰ ਤਾਂ ਲੱਗਦਾ ਸੀ ਆਊਗਾ ਯਾਰ, ਮੈਨੂੰ ਤਾਂ ਲੱਗਦਾ ਸੀ ਆਊਗਾ ਇਹਦਾ। ਦੇਖਦੇ ਹਾਂ ਫਿਰ। ਤਾਂ ਉੱਤਰ ਕਹਿੰਦੇ ਜੀ ਕੀ ਆਊਗਾ? ਬੀ। Very good. ਅੱਗੇ ਆ ਜਾਓ। ਕਹਿੰਦੇ ਅਠਾਲਾ ਰਸਮ। ਹੁਣ ਅਠਾਲਾ ਜਨਮ ਸਮੇਂ ਅਠਾਲਾ ਹੋ ਸਕਦੀ ਹੈ, ਵਿਆਹ ਸਮੇਂ, ਮੰਗਣੀ ਸਮੇਂ, ਮੌਤ ਸਮੇਂ। ਤਾਂ ਅਠਾਲਾ ਅਠਾਲਾ ਹੋ ਗਈ, ਆਪਾਂ ਕਹਿੰਦੇ ਹਾਂ ਕਦੋਂ ਹੋ ਗਈ? ਆਪਾਂ ਕਹਾਂਗੇ ਮੌਤ ਸਮੇਂ ਹੁੰਦੀ ਹੈ। ਅੱਗੇ ਜੀ, ਅੱਗੇ ਕਹਿੰਦੇ ਤਿਲ ਚੋਲੀ ਕਹਾਣੀ ਸੰਗ੍ਰਹਿ ਵਿੱਚ ਕਿੰਨੀਆਂ ਕਹਾਣੀਆਂ ਨੇ? ਮੈਨੂੰ ਇਹ ਵੀ ਦੱਸਣਾ ਤੁਸੀਂ ਵੀ ਤਿਲ ਚੋਲੀ ਜਿਹੜਾ ਕਹਾਣੀ ਸੰਗ੍ਰਹਿ ਹੈ ਉਹ ਕਿਸ ਦਾ ਹੈ? ਤਿਲ ਚੋਲੀ ਕਹਾਣੀ ਸੰਗ੍ਰਹਿ ਕਿਸ ਦਾ ਹੈ? ਤੇ ਇਹ 1965 ਦੇ ਕਰੀਬ ਆਇਆ ਸੀ ਦੋਸਤੋ, 1965 ਦੇ ਕਰੀਬ ਆਇਆ ਸੀ ਤਿਲ ਚੋਲੀ ਕਹਾਣੀ ਸੰਗ੍ਰਹਿ। ਇਹ ਹੈ ਕਿਸ ਦਾ, ਇਹ ਵੀ ਤੁਸੀਂ ਦੱਸਣਾ ਹੈ। ਤੇ ਇਹਦਾ ਉੱਤਰ ਕੀ ਆਊਗਾ ਵੀ ਇਹਦੇ ਵਿੱਚ ਕਿੰਨੇ ਕਹਾਣੀ ਸੰਗ੍ਰਹਿ, ਉਹ ਵੀ ਤੁਸੀਂ ਦੱਸਣੇ ਆ। ਦੱਸਿਓ ਮਾੜਾ ਜਿਹਾ ਖਿੱਚ ਕੇ ਕਿਰਾ ਕੀ ਉੱਤਰ ਆ ਸਕਦਾ ਇਹਦਾ। ਹਾਂ, ਕਹਿੰਦੇ ਤੁੱਕਾ ਲਾਇਆ ਸੀ ਮੌਤ ਦਾ। ਕਹਿੰਦੇ ਮੌਤ ਦਾ ਤੁੱਕਾ ਨਾ ਲਾਇਆ ਕਰੋ ਨਾ ਤੁਸੀਂ। ਤੁੱਕਾ ਲਾਇਆ ਸੀ ਕਹਿੰਦੇ ਜੀ ਮੌਤ ਦਾ, ਐ ਨਾ ਤੁੱਕਾ ਲਾਇਆ ਕਰੋ ਭਾਈ ਤੁਸੀਂ। ਤੁੱਕੇ ਬਹੁਤ ਲਾਉਣ ਲੱਗ ਗਏ ਅੱਜ ਕੱਲ ਬਾਈ ਤੁਸੀਂ। ਤੁੱਕੇ ਲਾਉਣੇ ਤੋਂ ਪਰਹੇਜ਼ ਰੱਖੋ। ਵੈਸੇ ਵੀ ਨੈਗੇਟਿਵ ਮਾਰਕਿੰਗ ਤਾਂ ਹੈ ਨਹੀਂਗੀ, ਫਿਰ ਵੀ ਤੁੱਕੇ ਥੋੜੀ ਲਾਉਣੇ ਆ ਜੇ ਨੈਗੇਟਿਵ ਮਾਰਕਿੰਗ ਨਹੀਂ ਹੈਗੀ ਤਾਂ ਭਾਈ। ਠੀਕ ਹੈ, ਤੁੱਕੇ ਲਾਉਣ ਤੋਂ ਕੀ ਰੱਖੋ? ਪਰਹੇਜ਼ ਰੱਖੋ। Very good. ਤਾਂ ਤਿਲ ਚੋਲੀ ਕਹਾਣੀ ਸੰਗ੍ਰਹਿ ਵਿੱਚ ਕਿੰਨੀਆਂ ਕਹਾਣੀਆਂ ਹਨ ਦੋਸਤੋ? ਦੱਸੋ ਭਾਈ, ਤਿਲ ਚੋਲੀ ਕਹਾਣੀ ਸੰਗ੍ਰਹਿ ਵਿੱਚ ਕਿੰਨੀਆਂ ਕਹਾਣੀਆਂ ਹਨ? ਤਾਂ ਆਪਾਂ ਆਖਾਂਗੇ 15 ਹਨ। Very good. ਤਾਂ ਕਿਹਦੀ ਹੈ ਇਹ? ਮੋਹਨ ਭੰਡਾਰੀ ਦੀ। ਯਾਦ ਰੱਖਿਓ, ਮੋਹਨ ਭੰਡਾਰੀ ਦੀ, ਮੋਹਨ ਭੰਡਾਰੀ ਦੀ ਇਹ ਜਿਹੜਾ ਕਹਾਣੀ ਸੰਗ੍ਰਹਿ ਹੈ। ਅੱਗੇ, ਗੁਰੂ ਨਾਨਕ ਦੇਵ ਜੀ ਨੇ ਕਿਸ ਬਾਣੀ ਵਿੱਚ ਪਾਣੀ ਨੂੰ ਪਿਤਾ ਤੇ ਧਰਤੀ ਨੂੰ ਮਾਤਾ ਕਿਹਾ? ਲਓ, ਕਿੰਨਾ ਸੋਹਣਾ ਸਵਾਲ ਆ ਗਿਆ। ਗੁਰੂ ਨਾਨਕ ਦੇਵ ਜੀ ਨੇ ਕਿਸ ਬਾਣੀ ਵਿੱਚ ਪਾਣੀ ਨੂੰ ਤਾਂ ਪਿਤਾ ਆਖਿਆ ਤੇ ਧਰਤੀ ਨੂੰ ਮਾਤਾ ਆਖਿਆ ਹੈ? ਹੁਣ ਦੇਖੋ, ਸਿੱਧ ਗੋਸ਼ਟ, ਸਿੱਧ ਗੋਸ਼ਟ ਤਾਂ ਸਿੱਧਾਂ ਦੇ ਨਾਲ ਵਾਰਤਾਲਾਪ ਕੀਤੀ ਸੀ ਅਚਲ ਬਟਾਲੇ ਵਿੱਚ। ਅਚਲ ਬਟਾਲੇ ਵਿੱਚ ਇਹ ਤਾਂ ਸਿੱਧਾਂ ਦੇ ਨਾਲ ਗੱਲਬਾਤ ਕੀਤੀ ਸੀ। ਕਿਹੜੇ ਰਾਗ 'ਚ ਸੀ? ਰਾਮਕਲੀ ਰਾਗ 'ਚ ਸੀ। ਇਹ ਤਾਂ ਬਈ ਨਹੀਂ ਆ ਸਕਦਾ, ਮੇਰੇ ਖਿਆਲ ਦੇ ਨਾਲ ਨਹੀਂ ਆ ਸਕਦਾ। ਬਾਰਾਂਮਾਹ ਤਖਾਰੀ ਰਾਗ 'ਚ ਸੀ, ਇਹ ਤਾਂ 12 ਮਹੀਨੇ ਤੇ ਆਧਾਰਿਤ ਹੁੰਦੀ ਹੈ, ਇਹ ਵੀ ਨਹੀਂ ਆ ਸਕਦਾ। ਆਸਾਂ ਦੀ ਵਾਰ ਨਾ, ਆਸਾਂ ਦੀ ਵਾਰ ਤਾਂ ਜਮੇ ਨਹੀਂ ਆ ਸਕਦਾ। ਤਾਂ ਇਹ ਗੱਲ ਕਾਹਦੇ 'ਚ ਕੀਤੀ ਹੈ? ਜਪਜੀ ਸਾਹਿਬ ਦੇ ਵਿੱਚ, ਜੋ ਰਾਗ ਰਹਿਤ ਬਾਣੀ ਹੈ, 38 ਪੌੜੀਆਂ ਨੇ, 2 ਸ਼ਲੋਕ ਨੇ, ਇੱਕ ਮੂਲ ਮੰਤਰ ਹੈ, 5 ਖੰਡ ਹੈ। ਸਭ ਤੋਂ ਪਹਿਲੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ। ਇਸਤਰੀ ਲਈ ਬਾਗਣ ਸ਼ਬਦ ਦਾ ਪ੍ਰਯੋਗ ਕਿਸ ਨਾਥ ਨੇ ਕੀਤਾ? ਤਾਂ ਇਹ ਕੀਤਾ ਸੀ ਗੋਰਖਨਾਥ ਨੇ ਭਾਈ। ਕਿਹਨੇ ਕੀਤਾ ਸੀ? ਗੋਰਖਨਾਥ ਨੇ, ਜੋ ਕਿ ਰਾਂਝੇ ਦਾ ਕੀ ਬਣਿਆ ਸੀ? ਚੇਲਾ ਬਣਿਆ ਸੀ। ਸੂਫੀ ਮਤ ਦੇ ਸਰੋਤ ਗ੍ਰੰਥ ਕਿਹੜੇ ਆ? ਦੇਖੋ, ਸੂਫੀ ਮਤ ਦੇ ਵੇਦ ਗ੍ਰੰਥ ਜਾਂ ਸਰੋਤ ਕਿਹੜੇ ਗ੍ਰੰਥ ਹਨ? ਦੇਖੋ, ਜਿਵੇਂ ਆਪਣੇ ਸਿੱਖਾਂ ਦੇ ਗ੍ਰੰਥ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਉਵੇਂ ਹੀ ਆਪਾਂ ਕਹਿ ਦਈਏ ਜਿਹੜੇ ਆਪਣੇ ਈਸਾਈ ਨੇ ਉਹਨਾਂ ਦਾ ਗ੍ਰੰਥ ਆ ਬਾਈਬਲ, ਹਿੰਦੂਆਂ ਦਾ ਗ੍ਰੰਥ ਹੈ ਵੇਦ ਤੇ ਪੁਰਾਣ, ਤੇ ਉਵੇਂ ਹੀ ਸੂਫੀਆਂ ਦਾ ਜਿਹੜੇ ਗ੍ਰੰਥ ਆ ਉਹ ਕੁਰਾਨ ਤੇ ਹਦੀਸਾਂ। ਕੁਰਾਨ ਤੇ ਹਦੀਸਾਂ ਜਿਵੇਂ ਆਪਣੇ ਸ਼ਬਦ ਆ ਨਾ, ਤਾਂ ਉਵੇਂ ਇਹਨਾਂ ਦੇ ਹਦੀਸਾਂ ਨੇ। ਇਹ ਜਿਹੜੇ ਕੁਰਾਨ ਸੀ, ਇਹਦੀ ਜਿਹੜਾ ਆਪਾਂ ਕਹਿ ਦਈਏ ਲਿਖਣ ਦਾ ਕੰਮ ਸੀ, ਉਹ ਕੀਤਾ ਸੀ ਹਜ਼ਰਤ ਉਮਰ ਨੇ। ਹਜ਼ਰਤ ਉਮਰ ਨਾਮ ਦੇ ਬੰਦੇ ਨੇ ਕੀਤਾ ਸੀ। ਹਜ਼ਰਤ ਉਮਰ ਨੇ ਸੂਫੀ ਫਕੀਰ ਸੀ, ਉਹਨਾਂ ਨੇ ਇਸ ਦਾ ਉਹ ਕੀਤਾ ਸੀ, ਸੰਕਲਨ ਕਹਿ ਸਕਦੇ ਹਾਂ ਕੀਤਾ ਸੀਗਾ, ਠੀਕ ਹੈ। ਅੱਗੇ, ਕਿਹੜੀ ਪੰਜਾਬੀ ਇਸਤਰੀ ਲੇਖਕਾ ਫਾਲਤੂ ਔਰਤ ਦਾ ਬਿੰਬ ਉਤਾਰਦੀ ਹੈ? ਦੇਖੋ, ਫਾਲਤੂ ਔਰਤ ਇੱਕ ਰਚਨਾ ਹੈ ਬਹੁਤ ਪ੍ਰਸਿੱਧ, ਤੁਸੀਂ ਪੜ੍ਹੀ ਵੀ ਹੋਈ ਸੀ। ਪ੍ਰਭਜੋਤ ਕੌਰ ਨਹੀਂ, ਕੈਲਾਸ਼ਪੁਰ ਨਹੀਂ, ਅੰਮ੍ਰਿਤਾ ਪ੍ਰੀਤਮ ਨਹੀਂ, ਉਹ ਇੱਕੋ ਇੱਕ ਹੈ ਅਜੀਤ ਕੌਰ, ਜਿਸ ਦੀ ਸਵੈ ਜੀਵਨੀ ਆਪਾਂ ਕੂੜਾ ਕਬਾੜਾ ਵੀ ਪੜ੍ਹਦੇ ਹਾਂ, ਹਨ ਖਾਨਾ ਬਦੋਸ਼ ਪੜ੍ਹਦੇ ਹਾਂ, ਤਾਂ ਉਹਦੇ ਵਿੱਚ ਫਾਲਤੂ ਔਰਤ ਦਾ ਉਹਨੇ ਜ਼ਿਕਰ ਕੀਤਾ ਹੋਇਆ ਹੈਗਾ। ਅੱਗੇ ਤਾਂ ਇਹਨਾਂ ਦੀਆਂ ਦੋ ਸਵੈ ਜੀਵਨੀਆਂ ਨੇ, ਉਹ ਵੀ ਯਾਦ ਰੱਖਿਓ। ਕਿਸ ਸੂਫੀ ਸ਼ਾਇਰ ਨੇ ਹੀਰ ਰਾਂਝੇ ਦੀ ਪ੍ਰੇਮ ਕਥਾ ਨੂੰ ਪਹਿਲੀ ਵਾਰ ਅਧਿਆਤਮਕ ਅਰਥਾਂ ਵਿੱਚ ਵਰਤਿਆ? ਵੀ ਕਿਹੜਾ ਅਜਿਹਾ ਸੂਫੀ ਸ਼ਾਇਰ ਹੈ ਜਿਹਨੇ ਹੀਰ ਰਾਂਝੇ ਦੀ ਪ੍ਰੇਮ ਕਥਾ ਨੂੰ ਪਹਿਲੀ ਵਾਰ ਅਧਿਆਤਮਕ ਅਰਥਾਂ ਵਿੱਚ ਵਰਤਿਆ ਸੀਗਾ? ਵੀ ਜਿਹੜੀ ਹੀਰ ਰਾਂਝੇ ਦੀ ਕਥਾ ਸੀ ਉਹਨੂੰ ਅਧਿਆਤਮਕ, ਭਾਵ ਕਿ ਰੱਬ ਦੇ ਰੰਗਣ ਵਿੱਚ ਰੰਗਤਾ ਸੀ। ਕਿਹੜਾ ਅਜਿਹਾ ਕਿੱਸਾ ਕਵੀ ਹੈ ਜਿਸ ਨੇ ਇਸ਼ਕ ਮਜਾਜੀ ਤੋਂ ਇਸ਼ਕ ਨੂੰ ਹਕੀਕੀ ਬਣਾਤਾ ਸੀ? ਉਹ ਤੁਸੀਂ ਦੱਸਣਾ। ਤਾਂ ਉਹ ਕੌਣ ਸੀਗਾ ਜੀ? ਸ਼ਾਹ ਹੁਸੈਨ ਸੀਗਾ। ਵੈਰੀ ਗੁੱਡ, ਭੱਜਦਾ ਸ਼ਾਹ ਹੁਸੈਨ ਵੀ। ਤਾਂ ਸ਼ਾਹ ਹੁਸੈਨ ਸੀਗਾ ਜਿਨ੍ਹਾਂ ਦਾ ਆਪਾਂ ਪੜ੍ਹਦੇ ਹਾਂ ਸੂਫੀ ਕਾਵਿ ਦੇ ਵਿੱਚ। ਆਧੁਨਿਕ ਯੁੱਗ ਦੀ ਹਰਮਨ ਪਿਆਰੀ ਸਾਹਿਤਕ ਬਣ ਗਈ ਨਿੱਕੀ ਕਹਾਣੀ ਆ ਭਾਈ। ਨਿੱਕੀ ਕਹਾਣੀ ਗਲਪ ਦਾ ਇੱਕ ਭਾਗ ਹੈ, ਇਹ ਤੁਹਾਨੂੰ ਪਤਾ ਹੈ। ਕਿਸ ਨੂੰ ਸਰਸਵਤੀ ਪੁਰਸਕਾਰ ਮਿਲਿਆ ਸੀ? ਤਾਂ ਸਰਸਵਤੀ ਪੁਰਸਕਾਰ ਪਿਆਰੇ ਵਿਦਿਆਰਥੀਓ ਪੰਜਾਬ ਜਾਂ ਪੰਜਾਬੀ ਭਾਸ਼ਾ ਵਿੱਚ ਤਿੰਨ ਰਾਈਟਰਾਂ ਨੂੰ ਮਿਲਿਆ ਸੀ। ਪਹਿਲਾ ਡਾਕਟਰ ਹਰਭਜਨ ਸਿੰਘ ਨੂੰ ਮਿਲਿਆ ਸੀ, ਡਾਕਟਰ ਹਰਭਜਨ ਸਿੰਘ ਨੂੰ ਮਿਲਿਆ ਸੀ ਪਹਿਲੇ ਨੰਬਰ ਤੇ। ਦੂਸਰੇ ਨੰਬਰ ਤੇ ਦੋਸਤੋ ਇਹ ਮਿਲਿਆ ਸੀ ਆਪਾਂ, ਰੱਬ ਤੁਹਾਡਾ ਭਲਾ ਕਰੇ, ਦਲੀਪ ਕੌਰ ਟਿਵਾਣਾ ਨੂੰ, ਦਲੀਪ ਕੌਰ ਟਿਵਾਣਾ ਨੂੰ, ਠੀਕ ਹੈ। ਤੀਸਰੇ ਨੰਬਰ ਤੇ ਦੋਸਤੋ ਇਹ ਮਿਲਿਆ ਸੀ ਆਪਣੇ ਸੁਰਜੀਤ ਪਾਤਰ ਹੋਰਾਂ ਨੂੰ। ਜੇਕਰ ਗੱਲ ਕਰੀਏ ਡਾਕਟਰ ਹਰਭਜਨ ਸਿੰਘ ਨੂੰ ਕਦੋਂ ਮਿਲਿਆ ਸੀ, ਤਾਂ ਆਪਾਂ ਆਖਾਂਗੇ 1994 ਚ ਮਿਲਿਆ ਸੀ, ਤੇ ਇਹ 2001 ਚ ਮਿਲਿਆ ਸੀ, ਤੇ ਇਹ 2009 ਚ ਮਿਲਿਆ ਸੀ, ਠੀਕ ਹੈ। ਤਾਂ ਇਹ ਤਿੰਨ ਜਣਿਆਂ ਨੂੰ ਅਵਾਰਡ ਮਿਲੇ ਸੀ। ਇੱਥੇ ਡਾਕਟਰ ਹਰਭਜਨ ਸਿੰਘ ਹੈ। ਕਿਹੜੀ ਰਚਨਾ ਲਈ? ਰੁੱਖ ਤੇ ਰਿਸ਼ੀ ਦੇ ਲਈ ਮਿਲਿਆ ਸੀ। ਦਲੀਪ ਕੌਰ ਟਿਵਾਣਾ ਨੂੰ ਕਥਾ ਕਹੋ ਉਰਵਸ਼ੀ ਦੇ ਲਈ ਮਿਲਿਆ ਸੀ। ਸੁਰਜੀਤ ਪਾਤਰ ਹੋਰਾਂ ਨੂੰ ਲਫ਼ਜ਼ਾਂ ਦੀ ਦਰਗਾਹ ਦੇ ਲਈ, ਜੋ ਕਿ 2004 ਚ ਰਚਨਾ ਲਿਖੀ ਸੀ, ਉਹਦੇ ਲਈ ਮਿਲਿਆ ਸੀ, ਠੀਕ ਹੈ। ਬਹੁਤ ਵਧੀਆ। ਤਾਂ ਦੋਸਤੋ ਅੱਜ ਜਿਹੜੀ ਕਲਾਸ ਆ ਉਹ ਆਪਾਂ ਛੋਟੀ ਰੱਖੀ ਹੈ, ਕਿਉਂਕਿ ਆਪਣੀ 6 ਵਜੇ ਪੰਜਾਬ ਸਟੇਟ ਦੀ ਕਲਾਸ ਹੁੰਦੀ ਹੈ, ਤੇ ਅੱਜ ਥੋੜਾ ਜਿਹਾ ਟੈਕਨੀਕਲ ਇਸ਼ੂ ਹੋਣ ਕਰਕੇ ਆਪਣੀ ਕਲਾਸ ਮੈਨੂੰ ਲੱਗਦਾ 5:15 ਦੇ ਕਰੀਬ ਚੱਲ ਪਾਈ ਹੈ। ਤਾਂ ਕੱਲ ਤੋਂ ਆਪਣੀ ਕਲਾਸ ਹੈ ਜਿਹੜੀ ਦੋਸਤੋ, ਕੱਲ ਤੋਂ ਜਿਹੜੀ ਕਲਾਸ ਆਪਣੀ ਹਰ ਰੋਜ਼ ਜਿਹੜੀ ਹੁੰਦੀ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿੰਨੇ ਵਜੇ ਹੁੰਦੀ ਹੈ। 5 ਵਜੇ ਹੁੰਦੀ ਹੈ। ਕਿੰਨੇ ਵਜੇ? 5 ਵਜੇ। ਤਾਂ ਡੇਲੀ ਤੁਸੀਂ 5 ਵਜੇ ਕੁਐਸਚਨਾਂ ਦੀ ਪ੍ਰੈਕਟਿਸ ਕਰਨ ਵਾਸਤੇ ਜੁੜ ਜਾਇਆ ਕਰੋ। ਟਿਕਾ ਦੇ ਨਾਲ, ਆਰਾਮ ਦੇ ਨਾਲ ਇਹ ਪ੍ਰੈਕਟਿਸ ਆਪਾਂ ਕਰਿਆ ਕਰਾਂਗੇ। ਬਹੁਤ ਵਧੀਆ। ਤਾਂ ਆ ਆਪਣਾ ਦੋਸਤੋ ਬੈਚ ਹੈ ਜੋ ਕਿ 9 ਜੂਨ ਤੋਂ ਸਟਾਰਟ ਹੋਇਆ ਹੋਇਆ।
ਜਿਹੜੇ ਵਿਦਿਆਰਥੀ ਇਸ ਬੈਚ ਨੂੰ ਜੁਆਇਨ ਕਰਨਾ ਚਾਹੁੰਦੇ ਆ, ਪਹਿਲੇ ਨੰਬਰ ਤੇ ਤਾਂ ਇਸੇ ਚੈਨਲ ਤੇ ਜਿੱਥੇ ਹੁਣ ਕਲਾਸ ਚੱਲੀ ਜਾਂਦੀ ਹੈ, ਡੈਮੋ ਕਲਾਸ ਵੀ ਪਈ ਅੱਜ ਸਵੇਰੇ ਵਾਲੀ, 1 ਵਜੇ ਡੈਮੋ ਕਲਾਸ ਲੱਗਦੀ ਹੁੰਦੀ ਹੈ ਤੇ ਅੱਜ ਤੋਂ ਡੈਮੋ ਖਤਮ ਆ, ਇੱਕ ਅੱਧਾ ਦਿਨ ਆਪਾਂ ਡੈਮੋ ਹੋਰ ਲਾਵਾਂਗੇ, ਕੱਲ੍ਹ ਨੂੰ ਨਹੀਂ ਲਾਉਂਦੇ, ਪਰਸੋਂ ਜਾਂ ਚੌਥੇ ਤੱਕ। ਤਾਂ ਜੇ ਤੁਸੀਂ ਇਹ ਬੈਚ ਬਾਏ ਕਰਨਾ ਚਾਹੁੰਦੇ ਹੋ ਤਾਂ 7710104040 ਇਸ ਨੰਬਰ ਤੇ ਕਾਲ ਕਰਕੇ ਬੈਚ ਬਾਏ ਕਰ ਸਕਦੇ ਹੋ। ਨਹੀਂ ਤੁਸੀਂ 8822010101 ਨੰਬਰ ਤੇ ਵੀ ਕਾਲ ਕਰਕੇ ਬੈਚ ਬਾਏ ਕਰ ਸਕਦੇ ਹੋ ਦੋਸਤੋ। ਤਾਂ ਇਹ ਪੰਜਾਬੀ ਮਾਸਟਰ ਕੇਡਰ ਦਾ ਬੈਚ ਹੈ, ਜੇ ਤੁਸੀਂ ਹੁਣੇ ਤਿਆਰੀ ਕਰਨ ਬਾਰੇ ਸੋਚਿਆ ਤਾਂ ਹੁਣੇ ਹੀ ਕਰਿਓ, ਠੀਕ ਹੈ, ਇਸ ਨੂੰ ਲੇਟ ਨਾ ਲੈ ਕੇ ਜਾਇਓ। ਤਾਂ ਇਹ ਨੰਬਰਾਂ ਤੇ ਕਾਲ ਕਰਕੇ ਤੁਸੀਂ ਆਪਣਾ ਬੈਚ ਪਰਚੇਜ਼ ਕਰ ਸਕਦੇ ਹੋ। ਆਪਣਾ ਬੈਚ 9 ਜੂਨ ਤੋਂ ਸਟਾਰਟ ਹੋਇਆ, ਹਜੇ ਆਪਣੀਆਂ ਦੋ ਹੀ ਕਲਾਸਾਂ ਲੱਗੀਆਂ ਨੇ, ਤਾਂ ਤੁਸੀਂ ਬੈਚ ਨੂੰ ਜਰੂਰ ਜੁਆਇਨ ਕਰਿਓ ਤੇ ਤੁਹਾਡੀਆਂ ਉਮੀਦਾਂ ਤੇ ਮੈਂ ਜਰੂਰ ਖਰਾ ਉਤਰੂੰਗਾ, ਇਸ ਗੱਲ ਦੀ ਮੈਂ ਉਮੀਦ ਕਰ ਸਕਦਾ ਦੋਸਤੋ, ਠੀਕ ਹੈ। ਤੇ ਆਪਣਾ ਟੈਲੀਗ੍ਰਾਮ ਚੈਨਲ ਹੈ ਪੰਜਾਬੀ ਵਿਦ ਪੁਨੀਤ ਸਰ। ਕੇਵਲ ਸਰਾਂ ਜੀ ਕੀਤੀ ਹੈ ਗੱਲ, ਸਰ ਘੁੰਮਣ ਗਏ ਹੋਏ ਨੇ, ਥਾਈਲੈਂਡ ਗਏ ਹੋਏ ਨੇ, ਜਦੋਂ ਹੀ ਆਉਂਦੇ ਨੇ 12 ਤਰੀਕ ਨੂੰ ਆਉਣਾ ਹੈ ਤਾਂ ਉਦੋਂ ਮੈਂ ਤੁਹਾਡੀ ਗੱਲਬਾਤ ਕਰੂੰਗਾ। ਬਾਕੀ ਮੈਂ ਤੁਹਾਡਾ ਨੰਬਰ ਐਡ ਕਰਵਾ ਦਿੱਤਾ ਹੈ, ਠੀਕ ਹੈ। ਚਲੋ ਜੀ, ਅਸੀਂ ਤਾਂ ਜੁਆਇਨ ਕਰ ਰੱਖਿਆ, ਬਹੁਤ ਵਧੀਆ ਜੀ। ਗ੍ਰਾਮਰ ਦੀ ਕਲਾਸ ਆਪਾਂ ਸੁਖਵਿੰਦਰ ਕੌਰ, ਅੱਜ ਮੈਂ ਸੋਚ ਰਿਹਾ ਸੀ ਵੈਸੇ 7 ਵਜੇ ਲਾਵਾਂ, ਨਹੀਂ ਕੱਲ ਆਪਾਂ 10 ਵਜੇ ਲਾਵਾਂਗੇ ਸਵੇਰੇ, ਠੀਕ ਹੈ, ਹਾਂ 10 ਵਜੇ ਲਾਵਾਂਗੇ। ਤਦ ਤੱਕ ਲਈ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ।